हैं? बच्चा भी आपके साथ है, ये उसी के फायदे में डाला जाएगा। एमएलए साहब ने ये यंत्र गुजरात से लेकर आए हैं। ਨਹੀਂ ਭਾਜੀ, ਹੁਣ ਤਾਂ ਆਪਾਂ ਸ਼ੀਸ਼ੇ ਖੋਲੇ ਨਾ, ਆਪਾਂ ਖੋਲ੍ਹੇ ਨੂੰ ਫਿਰ ਸ਼ੀਸ਼ਾ ਖੋਲ੍ਹਣ ਦੀ ਲੋੜ ਨਹੀਂ ਪੈਂਦੀ। ਕਲੰਪ ਖੋਲਦਾ ਹੁਣ ਮੈਂ ਜਿਵੇਂ ਕਹਿੰਦਾ ਸੀ ਨਾ, ਤੁਸੀਂ ਕਹਿੰਦੇ ਟਾਈਟ ਨਹੀਂ ਹੋਣਾ ਹੋਣਾ ਕਲੰਪ ਦੁਬਾਰਾ ਛੱਡਦਾ ਨਹੀਂ।
ਨਹੀਂ ਨਹੀਂ, ਚੜ ਜਾਣਾ, ਚੜਦਾ।
ਹਾਂਜੀ ਹਾਂਜੀ, ਚੂੜੀ ਵਾਲਾ ਇਹ ਵਧੀਆ, ਇਦਾਂ ਠੀਕ ਹੈ ਜਿੱਦਾਂ ਆਹ ਕਰ ਰਹੇ।
ਕੋਈ ਨਹੀਂ ਸਰ, ਹੋ ਜਾਣਾ ਇਦਾਂ ਹੀ ਹੋ ਜਾਣਾ।
ਆ ਲੈ, ਆਹ ਤਾਂ ਨਜ਼ਾਰਾ ਆ ਗਿਆ ਭਾਜੀ। ਇੱਥੇ ਰਹਿ ਜਾਣਾ ਜੀ, ਬੰਦਾ ਤਾਂ ਥੱਲੇ ਹੀ ਬੈਠਾ ਰਹਿ ਜਾਂਦਾ।
ਤਿਉਹਾਰ ਆਉਂਦੇ ਨੇ ਔਰ ਤਿਉਹਾਰ ਸਭ ਤੋਂ ਪਹਿਲਾਂ ਜਨਵਰੀ ਮਹੀਨੇ ਦੇ ਵਿੱਚ ਲੋਹੜੀ ਦਾ ਤਿਉਹਾਰ, ਲੋਹੜੀ ਦਾ ਤਿਉਹਾਰ ਔਰ ਉਸ ਦੇ ਨਾਲ ਕਈ ਹਾਦਸੇ। ਹਾਦਸੇ ਕਿਸ ਵਜ੍ਹਾ ਕਰਕੇ? ਚਾਈਨਾ ਡੋਰ ਕਰਕੇ। ਚਾਈਨਾ ਡੋਰ ਦੇ ਨਾਲ ਕਈ ਹਾਦਸੇ ਹੁੰਦੇ ਨੇ, ਕਈਆਂ ਦੀ ਗਰਦਨ ਵੱਢੀ ਜਾਂਦੀ ਹੈ ਤੇ।
ਮੈਂ ਕਿਹਾ ਤੁਸੀਂ ਦੂਜੇ ਫੜਿਆ
ਇੱਕ ਮਿੰਟ, ਫੋਟੋ ਖਿੱਚ ਲੈ। ਇੱਕ ਮਿੰਟ ਨਹੀਂ ਵੀਰੇ, ਇੱਕ ਫੋਟੋ ਖਿੱਚ ਲੈ।
ਆ ਜਾਓ, ਆਓ। ਜੀ, ਇਹਨੂੰ ਪਿੱਛੇ ਕਰ ਲਾ ਮਾੜਾ ਜਿਹਾ, ਮਾੜਾ ਪਿੱਛੇ ਕਰ ਲਾ, ਪਿੱਛੇ ਕਰ ਲਾ ਉਸਤਾਦ। ਤੁਸੀਂ ਵੀਡੀਓ ਲਾਣੀ ਹੈ?
क्योंकि चाइना डोर है जो वो बहुत सख्त होती है, टूटती नहीं, वो काट देती है, गला काट देती है।
ਲਾਣੀ ਹੈ ਇਹ? ਕਿਹੜੇ ਚੈਨਲ ਤੇ ਚਲਾਣੀ ਹੈ? ਤੇ ਪਿੱਛੇ ਆ ਲਓ ਭਾਜੀ, ਫਿਰ ਪਿੱਛੇ ਆ ਲਓ। ਤੂੰ ਵੀ ਆਇਆ ਮਾੜਾ ਪਿੱਛੇ।
अब आप बैठोगे तो आप नीचे रह जाओगे, अगर आपके आगे बच्चा भी बैठा है तो भी सेफ रहेगा।
ਚਲਾਣੀ ਤੂੰ? ਕਿੱਥੇ ਲਾਣੀ ਹੈ? ਮੈਡਮ ਦਾ ਕਿਹੜਾ ਚੈਨਲ ਆ? ਪਿੱਛੇ ਆ ਜਾ ਮਾੜਾ ਜਿਹਾ ਬਾਜੀ, ਪਿੱਛੇ
अच्छा अच्छा लगा आपको ये? वेरी गुड।
ਤੇ ਇਹਨਾਂ ਨੇ ਮੈਡਮ ਦਾ ਚੈਨਲ ਚਲਾਣੀ ਕਿ ਮੈਂ ਮੈਡਮ ਦਾ ਕੈਮਰਾਮੈਨ ਇਹਨਾਂ ਦੇ ਚੈਨਲ ਤੇ ਚਲਾਣੀ ਹੈ?
इसको अभी खोलना नहीं, इसका एक और भी फायदा ले सकते हो। अगर आप शाम में ड्राइव करते हो, कई बार मच्छर मच्छी होता है बहुत ज्यादा, प्रिंट लग जाती है,
ਉਹ ਪੇਜ ਤੇ ਫਿਰ ਕਹਿਣਾ ਫਿਰ ਤੂੰ ਇਹ ਨਾ ਕਿ ਮੈਂ ਮੈਂ ਮੈਡਮ ਦੇ ਚੈਨਲ ਤੇ ਚਲਾਣੀ। ਮੈਡਮ ਦਾ ਕਿਹੜਾ ਚੈਨਲ ਆ?
ਪੂਰੇ ਨੈਟ ਲਾ ਲਓ,
पूरे नेट लगा लो तो भी कवर हो जाएगा।
ਪੱਤਰਕਾਰਾਂ ਦੀ ਮੈਡਮ ਦੇ ਚੈਨਲ ਤੇ ਚਲਾਣੀ
ਉਹ ਵੀ ਜਾਂ ਸ਼ੀਸ਼ਾ ਲਗਾ ਲਓ,
ठीक है,
ਉਹ ਆਪਣੇ ਸ਼ਰੇ ਚੋਦੀ ਇਹਨਾਂ
ਪਲਾਸਟਿਕ ਦਾ ਸ਼ੀਸ਼ਾ ਲੱਗ ਜਾਏ, ਉਹਦੇ ਨਾਲ ਵੀ ਬਹੁਤ ਹੋ ਗਈ।
ਦੂਜਾ ਲਿਆਓ ਜੀ, ਦੂਜਾ
ਚੱਲ ਬਈ, ਚੱਲ ਅੱਗੇ ਤੂੰ।
ਨਹੀਂ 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 ਭਾਜੀ, ਇੱਧਰ ਨੂੰ ਆਇਓ ਤੁਸੀਂ, ਬੈਕ ਸਾਈਡ ਤੇ ਆਇਓ ਸਾਰੇ।
ਅੱਛਾ, ਵਿੱਚ ਪਾ ਕੇ ਫੇਰ ਫਿੱਟ ਕਰ ਦੇਣਾ।
ਜੀ ਜੀ ਉਧਰ ਆਇਓ ਸਾਰੇ ਜਣੇ ਭਾਜੀ, ਮਾੜੇ ਉਧਰ ਨੂੰ ਆਇਓ ਸਾਰੇ ਜਣੇ, ਉਧਰ ਆਇਓ।
ਓਕੇ, ਹਾਂ, ਇਹ ਫਿਰ ਗੁੱਡ ਹੋ ਗਿਆ। ਮੈਂ ਸਮਝਿਆ ਕਿਤੇ ਫਿਰ ਉਤਰ ਜਾਣੇ ਆ, ਇਹ ਤਾਂ ਲੱਗੇ ਰਹਿਣੇ ਨਾਲ।
ਨਹੀਂ ਨਹੀਂ, ਇਹ ਇਹ ਡਬਲ ਡਬਲ ਕਲੰਪ ਲੱਗਣੇ ਆ, ਦੋ ਦੋ ਜੀ।
ਹਾਂ, ਬਹੁਤ ਵਧੀਆ ਚੀਜ਼ ਹੈ। ਅੱਛਾ, ਵੈਸੇ ਵੀ ਸੋਲਿਡ ਹੈ ਜੀ, ਸੋਲਿਡ ਹੈ, ਵੈਸੇ ਵੀ ਸੋਲਿਡ ਹੈ।
ਸੌਲਟ ਹੈ ਜੀ ਇਹ।
ਦੇਖੋ,
ਕਲੈਂਪ ਤੇ
ਹਾਂਜੀ।
ਇਹ ਦੋ ਦੋ ਕਲੈਂਪ ਲੱਗਣੇ ਵੀਰੇ। ਇਹਨੂੰ ਖੋਲ ਦੇ ਸ਼ੀਸ਼ਾ।
ਬੰਦੇ ਬੰਦੇ ਦੇ ਵੀ ਜਿਵੇਂ ਸੱਟ ਲੱਗੀ ਤਾਂ ਹੋ ਗਿਆ।
ਸਾਰਾ ਕੁਝ ਹੈ।
ਇਹ ਆਜੋ ਪਿੱਛੇ ਆਜੋ, ਇੱਥੇ ਕਿਹੜਾ ਸਾਹਿਬ ਦਾ ਕੰਮ
ਕਈ ਨੇ ਮਕੈਨਿਕ ਦਾ ਕਾਫੀ ਨੇ ਜੀ।
ਦੋ ਤਿੰਨ ਚਾਰ
ਅਰੁਣ।
ਨਹੀਂ ਨਹੀਂ, ਖੋਲੇ ਆ ਕੱਲਾ ਆ।
ਆਹੋ, ਚੈੱਕ ਹੋ ਗਿਆ ਆ ਮਾੜੀ।
ਕੋਈ ਨੀ, ਕੋਈ ਨੀ, ਛੱਡ। ਮੈਂ ਅੱਜ ਤਾਂ ਹੋ ਗਈ ਬਾਈਕ। ਇਹਨਾਂ ਦੀ ਬਾਈਕ ਖਰਾਬ ਹੈ। ਜਿਵੇਂ ਕਿ ਤੁਸੀਂ ਦੇਖਦੇ ਹੋ ਕਿ ਆਪਣੇ ਸ਼ਹਿਰੀਆਂ ਦੀ, ਆਪਣੇ ਲੋਕਾਂ ਦੀ ਜਾਨ ਦੀ ਸਲਾਮਤੀ ਵਾਸਤੇ ਐਮਐਲਏ ਸਾਊਥ ਮੈਡਮ ਰਜਿੰਦਰ ਪਾਲ ਕੌਰ ਛੀਨਾ ਜੀ ਬਹੁਤ ਯਤਨ ਉਦਮ ਕਰਦੇ ਰਹਿੰਦੇ ਆ। ਸਾਡੀਆਂ ਵੈਸੇ ਵੀ ਜਿਹੜੀਆਂ ਰੂਟੀਨ 'ਚ ਟ੍ਰੈਫਿਕ ਨੂੰ ਸੈੱਟ ਕਰਨ ਵਾਸਤੇ, ਰੋਡ ਸੇਫਟੀ ਨੂੰ ਇੰਪਰੂਵ ਕਰਨ ਵਾਸਤੇ ਸਾਡੀਆਂ ਅਕਸਰ ਮੈਮ ਉਹਨਾਂ ਨਾਲ ਮੀਟਿੰਗ ਹੁੰਦੀ ਰਹਿੰਦੀ ਹੈ। ਮੈਮ ਹੁਣੇ ਪਿਛਲੇ ਦਿਨੀ ਗੁਜਰਾਤ 'ਚ ਡਿਊਟੀ ਗਏ ਸੀ। ਉੱਥੋਂ ਉਹਨਾਂ ਨੂੰ, ਦੇਖੋ, ਗੱਲ ਹੁੰਦੀ ਹੈ ਕਿ ਮਾਈਂਡ ਦੀ, ਇਹਨਾਂ ਨੂੰ ਇੱਕ ਆਈਡੀਆ ਉੱਥੋਂ ਇੰਨਾ ਕੁ ਚੰਗਾ ਲੱਗਿਆ ਕਿ ਉੱਥੇ ਵੀ ਜਿਹੜਾ ਜਿਵੇਂ ਆਪਣੇ ਇੱਥੇ ਮਕਰ ਸੰਕ੍ਰਾਂਤੀ ਜਾਂ ਲੋਹੜੀ ਨੂੰ ਆਪਣੇ ਜਿਹੜਾ ਪਤੰਗਾਂ ਦਾ ਉਤਸਵ ਬਹੁਤ ਧੂਮਧਾਮ ਨਾਲ ਮਨਾਇਆ ਜਾਂਦਾ, ਮੈਂ ਉਹਨਾਂ ਨੇ ਦੇਖਿਆ ਕਿ ਉੱਥੇ ਦੋ ਦਿਨ ਬਿਲਕੁਲ ਬਾਜ਼ਾਰ ਬੰਦ ਕਰਕੇ ਇਸ ਤਰ੍ਹਾਂ ਮਨਾਉਂਦੇ ਆ। ਤੇ ਇੱਕ ਆਹ ਚੀਜ਼ ਜਿਹੜੀ ਅੱਜ ਆਪਾਂ ਦੇਖ ਰਹੇ ਹਾਂ ਕਿ ਇਹਨਾਂ ਨੇ ਉੱਥੇ ਦੇਖੀ ਕਿ ਬੜੀ ਵਧੀਆ ਚੀਜ਼ ਹੈ ਜਿਹੜੀ ਜੇਕਰ ਜਿਹੜੀ ਆਮ ਅੱਗੇ ਆਪਾਂ ਦੇਖਦੇ ਹਾਂ ਘਟਨਾਵਾਂ ਹੁੰਦੀਆਂ, ਮੋਟਰਸਾਈਕਲ ਸਕੂਟਰ ਤੇ ਜਿਹੜਾ ਹੈਗਾ ਡੋਰ ਜਿਹੜੀ ਹੈ ਚਾਈਨਾ ਡੋਰ ਹੈ, ਬੜੀ ਪੱਕੀ ਡੋਰ ਹੁੰਦੀ ਹੈ, ਭਾਵੇਂ ਉਹਨੂੰ ਪਹਿਲਾਂ ਹੀ ਫੜਨ ਵਾਸਤੇ ਬਹੁਤ ਯਤਨ ਪੁਲਿਸ ਕਰਦੀ ਰਹਿੰਦੀ ਹੈ, ਪਰ ਫਿਰ ਵੀ ਕਿਤੇ ਨਾ ਕਿਤੇ ਕੋਈ ਚੋਰੀ ਚੋਰੀ ਜੇ ਕੋਈ ਚਲਾਊਗਾ, ਜੇ ਉਹ ਉਹ ਬਾਈ ਚਾਂਸ ਜਿਸ ਤਰ੍ਹਾਂ ਹੁਣ ਮੈਮ ਲੈ ਕੇ ਇਹ ਆਪਾਂ ਲਵਾ ਰਹੇ ਹਾਂ, ਇਹਦੇ ਨਾਲ ਬੰਦਾ ਜਿਹੜਾ ਹੈਗਾ ਜੋ ਸੇਫ ਹੈ। ਇੱਕ ਬਹੁਤ ਅੱਛਾ ਆਈਡੀਆ ਜਿਹੜਾ ਦੇਖੋ, ਨਹੀਂ ਬੰਦਾ ਐਡੀ ਦੂਰੋਂ ਗੁਜਰਾਤ ਤੋਂ ਕਹਿੰਦਾ ਮੈਂ ਕੀ ਲੈਣਾ ਜੀ। ਸਿਰਫ ਕੀ ਕਿ ਸੋਚ ਪੋਜ਼ਿਟਿਵ ਹੈ, ਆਪਣੇ ਇਲਾਕੇ ਦੀ ਬਿਹਤਰੀ ਵਾਸਤੇ ਯਤਨ ਨੇ। ਜਿੱਥੇ ਟ੍ਰੈਫਿਕ ਦੀ ਸਮੱਸਿਆ ਨੂੰ ਈਜ਼ ਕਰਨ ਵਾਸਤੇ ਸੋਚਿਆ ਜਾਂਦਾ, ਉੱਥੇ ਲੋਕਾਂ ਦੀਆਂ ਜਾਨਾਂ ਕਈ ਵਾਰ ਆਪਾਂ ਦੇਖਦੇ ਹਾਂ ਛੋਟੇ ਛੋਟੇ ਬੱਚਿਆਂ ਦੇ ਗਲ ਵੱਢੇ ਜਾਂਦੇ ਆ, ਕੰਨ ਵੱਢੇ ਜਾਂਦੇ ਆ, ਨੱਕ ਵੱਢੇ ਜਾਂਦੇ ਆ, ਬੜਾ ਕਾਫੀ ਨੁਕਸਾਨ ਹੁੰਦੇ ਆ। ਸੋ ਇਹ ਚੀਜ਼ ਨਾਲ ਜਿਹੜਾ ਹੈਗਾ ਇਹ ਜਿਹੜਾ ਇਹ ਇਹ ਜਿਹੜਾ ਇੰਸੀਡੈਂਟ ਹੈ ਇਹ ਬਚਣਗੇ ਤੇ ਲੋਕਾਂ ਨੂੰ ਇਹਦਾ ਬਹੁਤ ਫਾਇਦਾ ਹੋਊਗਾ।
ਸਰ, ਇਹ ਡਰਾਈਵ ਜਿਹੜੀ ਹੈ ਅੱਗੋਂ ਵੀ ਚੱਲੇਗੀ?
ਬਿਲਕੁਲ ਜੀ, ਦੇਖੋ ਇੱਕ ਆਈਡੀਆ ਦੇਣਾ ਹੁੰਦਾ, ਮੈਮ ਉਹਨਾਂ ਨੇ ਇੱਕ ਇੱਕ ਆਈਡੀਆ ਲੈ ਕੇ ਦੇਤਾ ਤੇ ਅੱਜ ਜਿਵੇਂ ਦੋ ਸੌ ਪੀਸ ਦਾ ਅੱਜ ਲੈ ਕੇ ਅਸੀਂ ਗੱਡੀ 'ਚ ਰੱਖ ਕੇ ਲੈ ਕੇ ਆਏ ਆ, ਨਾਲ ਕਲੰਪ ਆ ਇਹਨਾਂ ਦੇ, ਬੜੇ ਵਧੀਆ ਸਿਸਟਮ ਮਕੈਨਿਕ ਨਾਲ ਨੇ, ਅਸੀਂ ਫਿੱਟ ਕਰ ਰਹੇ ਆ, ਨਾਲ ਦੀ ਨਾਲ ਤੋੜੀ ਜਾਣੇ ਆ।
ਇਹਨਾਂ ਨੂੰ ਦੇਖ ਕੇ ਲੋਕ ਆਪਣੇ ਤੌਰ ਤੇ ਵੀ ਕੋਈ ਆਪਣੇ ਆਪ ਲਾਣਾ ਚਾਹੁੰਦਾ। ਦੇਖੋ, ਸਾਡਾ ਲੁਧਿਆਣਾ ਸ਼ਹਿਰ ਸਨਅਤੀ ਸ਼ਹਿਰ ਹੈ ਬਹੁਤ, ਇੱਥੇ ਤਾਂ ਵੈਸੇ ਹੀ ਬਹੁਤ ਡਿਵੈਲਪ ਕਰ ਲੈਂਦੇ ਆ ਲੋਕ। ਹੋ ਸਕਦਾ ਇਹਨੂੰ ਹੋਰ ਅੱਛੇ ਢੰਗ ਨਾਲ ਕੋਈ ਡਿਵੈਲਪ ਕਰ ਲਵੇ ਨਾ ਕੋਈ ਤਾਂ ਹੋਰ ਵਧੀਆ ਹੋ ਜਾਵੇ। ਬਾਕੀ ਜਿਹੜੇ ਮੈਮ ਉਹਨਾਂ ਨੇ ਨੰਬਰ ਦਿੱਤਾ, ਸਾਡਾ ਟ੍ਰੈਫਿਕ ਪੁਲਿਸ ਦਾ ਵੀ ਸਭ ਨੂੰ ਪਤਾ, ਜਿਨ੍ਹਾਂ ਨੂੰ ਹੋਰ ਵੀ ਲੋੜ ਹੋਊਗੀ ਉਹ ਸਾਡੇ ਨਾਲ ਸੰਪਰਕ ਕਰਨ। ਅਸੀਂ ਜਿਹੜੇ ਆ ਕੰਟੀਨਿਊਸਲੀ, ਸਾਡਾ ਨੈਸ਼ਨਲ ਰੋਡ ਸੇਫਟੀ ਮੰਥ ਜਿਹੜਾ ਚੱਲ ਰਿਹਾ, ਮਾਨਯੋਗ ਕਮਿਸ਼ਨਰ ਪੁਲਿਸ ਜਿਹੜੇ ਆ ਰੋਜ਼ ਨਵੇਂ ਨਵੇਂ ਜਿਹੜੇ ਸਾਨੂੰ ਗਾਈਡਲਾਈਨ ਕਰਕੇ ਨਵੇਂ ਨਵੇਂ ਇਵੈਂਟ ਅਸੀਂ ਜਿਹੜੇ ਸੜਕਾਂ ਤੇ ਕਰ ਰਹੇ ਆ। ਤੇ ਆਹ ਜਿਹੜਾ ਅੱਜ ਦਾ ਇਵੈਂਟ ਹੈ, ਇਹ ਬਹੁਤ ਹੀ ਅੱਛਾ ਤੇ ਜਾਨ ਸਲਾਮਤੀ ਵਾਲਾ ਇਵੈਂਟ ਹੈ। ਅਸੀਂ ਬਹੁਤ ਧੰਨਵਾਦੀ ਹਾਂ ਮੈਡਮ ਛੀਨਾ ਜੀ ਦੇ, ਜਿਨ੍ਹਾਂ ਨੇ ਇੱਕ ਅੱਛਾ ਆਈਡੀਆ ਜਿਹੜਾ ਅਦਰ ਸਟੇਟ ਤੋਂ ਲਿਆ ਕੇ ਇੱਥੇ ਸਾਡੀ ਸਟੇਟ ਵਿੱਚ ਚਲਾਇਆ। ਅੱਜ ਜਿਹੜੀ ਉਹਦੀ ਸ਼ੁਰੂਆਤ ਹੈ ਸਾਡੇ ਜਿਹੜਾ ਸਾਊਥ ਦੇ ਹਲਕੇ 'ਚ ਹੋਈ ਆ। Thank.
ਲੱਗਿਆ ਤੇ ਕਿਉਂਕਿ ਉੱਥੇ ਕਾਈਟ ਜਿਹੜਾ ਉਤਸਵ ਆ ਬਹੁਤ ਵੱਡੀ ਮਾਤਰਾ ਦੇ ਵਿੱਚ ਮਨਾਇਆ ਜਾਂਦਾ, ਤੇ ਹੁਣ ਪੰਜਾਬ ਦੇ ਵਿੱਚ ਵੀ ਇਹਦਾ ਕਾਫੀ ਜ਼ਿਆਦਾ ਚੱਲਣ ਹੈ ਕਿ ਕਾਈਟ ਲੋਹੜੀ ਨੂੰ ਬਹੁਤ ਜ਼ਿਆਦਾ ਉਡਾਏ ਜਾਂਦੇ ਆ।
ਜੀ ਜੀ
ਤੇ ਇਹ ਸੇਫ ਗਾਰਡ ਦੇ ਨਾਲ ਲੱਗਣ ਦੇ ਨਾਲ ਜਿਹੜੀ ਡੋਰ ਇਹਦੇ ਨਾਲ ਟੱਚ ਕਰੇਗੀ, ਉਹ ਡੋਰ ਨਿਕਲ ਜੇਗੀ। ਸੋ ਜਿਵੇਂ ਬੇਸ਼ਕੀਮਤੀ ਦੀ ਕਦੀ ਕਿਸੇ ਦੇ ਗਲੇ ਦੀ ਨਾੜ ਕੱਟ ਗਈ ਜਾਂ ਮੂੰਹ ਤੇ ਕੱਟ ਲੱਗ ਗਿਆ, ਕਿਸੇ ਦੀ ਅੱਖ ਦੇ ਵਿੱਚ ਡੋਰ ਦਾ ਕੱਟ ਲੱਗ ਗਿਆ, ਇਹਦੇ ਨਾਲ ਹੀ ਇਹਦਾ ਬਚਾਅ ਹੋ ਜਾਊਗਾ।
ਜਦ ਇਹ ਖੁੱਲ ਜਾਂਦੇ ਆ ਨਾ ਜੀ, ਫਿਰ ਲਾਉਣੇ ਦਾ ਉਹ ਤਾਂ ਬਾਅਦ ਚ ਵੀ ਪੈ ਜੂਗੀ।
ਸੋ ਅਸੀਂ ਇੱਥੇ ਲਿਆ ਕੇ ਅੱਜ ਆਪਣੇ ਹਲਕੇ ਤੋਂ ਢੋਲੇਵਾਲ ਤੋਂ ਅਸੀਂ ਸ਼ੁਰੂਆਤ ਕੀਤੀ ਆ। ਮੇਰੇ ਨਾਲ ਏਸੀਪੀ ਟਰੈਫਿਕ ਜਿਹੜੇ ਉਹ ਨਾਲ ਨੇ, ਅਸੀਂ ਇਹਨਾਂ ਦੀਆਂ ਸੇਵਾਵਾਂ ਵੀ ਨਾਲ ਲਈਆਂ।
ਥੱਲੇ ਤੱਕ
ਤੇ ਲੋਕਾਂ ਨੂੰ ਵੱਧ ਤੋਂ ਵੱਧ ਮੈਂ ਅਪੀਲ ਕਰਨਾ ਚਾਹੁੰਦੀ ਹਾਂ ਕਿ ਜਦੋਂ ਵੀ ਘਰ ਤੋਂ ਨਿਕਲਣਾ ਤੇ ਇਹ ਬਾਈਕ ਜ਼ਰੂਰ ਲਗਾ ਕੇ ਨਿਕਲੋ। ਤੇ ਮੇਰਾ ਨੰਬਰ ਆ ਨੌਂ ਅੱਠ ਸੱਤ ਛੇ ਇੱਕ ਦੋ ਪੰਜ ਨੌਂ ਸੱਤ ਜ਼ੀਰੋ। ਜਿਹਨੂੰ ਵੀ ਇਹ ਚਾਹੀਦੇ ਹੋਣਗੇ, ਅਸੀਂ ਇਹਨਾਂ ਨੂੰ ਹੋਰ ਉੱਥੋਂ ਮੰਗਵਾ ਕੇ ਪ੍ਰੋਵਾਈਡ ਕਰਾਂਗੇ।
ਆਏ।
ਕਿੰਨਾ ਕੁ ਵਹੀਕਲ ਹੈ ਮੈਮ ਜਿਹਨੂੰ ਰੋਕ ਕੇ ਇਸ ਤਰੀਕੇ ਨਾਲ ਲਾਏ ਗਏ ਨੇ ਹੈਂਡਲ?
ਅਸੀਂ ਤਾਂ ਚਾਬੀ ਅੰਬਾਲੇ ਵਾਲੇ ਲੈ ਕੇ ਆਏ ਜੀ।
ਅੱਜ ਅਸੀਂ ਦੋ ਸੌ ਦੇ ਵਿੱਚ ਲਾਵਾਂਗੇ, ਸਾਡਾ ਟਾਰਗੇਟ ਅੱਜ ਦੋ ਸੌ
ਇਹ ਕਲੈਂਪ ਲੈ ਕੇ ਆਂਦੇ, ਦੱਸਿਆ ਹੀ ਨਹੀਂ, ਬਾਅਦ ਚ ਪਤਾ ਲੱਗਿਆ ਨਾ ਬਾਅਦ ਚ ਲੈ ਕੇ ਆਉਂਦਾ।
ਤੇ ਇਹ ਪੂਰੇ ਪੰਜਾਬ ਭਰ ਚੱਲੇਗੀ ਮੁਹਿੰਮ ਇਹੋ ਜਿਹੀ?
ਆਉਂਦਾ। ਮੈਂ ਲੁਧਿਆਣੇ ਤੋਂ ਸ਼ੁਰੂਆਤ ਕੀਤੀ ਆ, ਪੰਜਾਬ ਵਾਲਿਆਂ ਨੂੰ ਚੰਗਾ ਲੱਗੇਗਾ ਤਾਂ ਉਹ ਜ਼ਰੂਰ ਲਗਾਉਣਗੇ।
ਉਹ ਕਰੀ ਹੈ ਜੀ ਅਸੀਂ। ਪਤਾ ਗੱਲ ਹੈ ਜੀ, ਕਲੈਂਪ
ਮੈਂ ਆਪਣੇ
ਬਾਕੀ ਐਮਐਲਏ ਨੂੰ ਵੀ?
ਕਿਉਂਕਿ ਨਾ ਦੁਬਾਰਾ ਜੇ ਡੋਰ ਨਹੀਂ ਤਰੀਕ ਇੱਥੇ
ਹਲਕੇ ਤੋਂ ਸ਼ੁਰੂਆਤ ਕੀਤੀ ਹੈ ਜੀ।
ਠੀਕ ਹੈ ਜੀ।
ਲੱਗਿਆ ਤਾਂ ਲੱਗਣਾ ਹੀ ਲੱਗਣਾ ਨਹੀਂ।
ਤੇ ਬਾਕੀ ਐਮਐਲਏ ਵੀ ਇਹੋ ਜਿਹੀ ਸ਼ੁਰੂਆਤ ਕਰਨ ਮੈਮ?
ਇਹਨਾਂ ਦਾ ਇਹ ਵੀ ਔਖਾ ਹੀ ਆ ਦੇਖੋ, ਪੂਰਾ ਪੂਰਾ ਹੈ।
ਬਿਲਕੁਲ ਚੰਗੀ ਚੀਜ਼ ਦੀ ਸ਼ੁਰੂਆਤ ਕਰਨੀ ਚਾਹੀਦੀ ਆ, ਲੋਕਾਂ ਦੀ ਸੇਫਟੀ ਦੇ ਲਈ ਕਰਨੀ ਚਾਹੀਦੀ ਆ, ਤੇ ਇਹਦੇ ਲਈ ਵੀ ਜ਼ਿੰਦਗੀ ਦਾ ਬਚਾਅ ਹਾਦਸਿਆਂ ਤੋਂ।
ਜੇ ਮਾੜਾ ਜਿਹਾ ਵੀ ਉੱਪਰ ਥੱਲੇ ਹੋ ਗਿਆ, ਲੱਗਣਾ ਨਹੀਂ। ਇਹਨਾਂ ਟਾਈ ਖਿੱਚ ਕੇ ਜਿੱਥੇ ਜਿੰਨੇ ਮਰਜ਼ੀ ਲਾਈ ਜਾਓ, ਲਾਈ ਨੇ ਦੋ ਮਿੰਟ ਲਈ ਲਾ ਦੋ ਦੋ।
ਅੱਜ ਟ੍ਰੈਫਿਕ ਦੀ ਰੂਲਿੰਗ ਮੁਤਾਬਕ ਇੱਕ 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 ਨਵਾਂ ਇੱਕ ਆਈਡੀਆ ਲੈ ਕੇ ਆਉਂਦਾ ਵਾ। ਐਮਐਲਏ ਛੀਨਾ ਜੀ ਵੱਲੋਂ ਵੀ ਅੱਜ ਟ੍ਰੈਫਿਕ ਪੁਲਿਸ ਨੂੰ ਇਹ ਆ ਲੋਕਾਂ ਲਈ ਲਾਗੂ ਕੀਤਾ ਗਿਆ।
ਪਹਿਲਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਤੁਹਾਡਾ ਆਪਣਾ ਜਗਦੇਵ ਸਿੰਘ ਧੁੰਨਾ, ਕੌਂਸਲਰ ਵਾਰਡ ਨੰਬਰ ਪੈਂਤੀ ਤੋਂ ਸੇਵਾਦਾਰ। ਅੱਜ ਜੋ ਬਹੁਤ ਹੀ ਵਧੀਆ ਉਪਰਾਲਾ ਸਾਡੀ ਵੱਡੀ ਭੈਣ ਐਮਐਲਏ ਰਜਿੰਦਰਪਾਲ ਕੌਰ ਛੀਨਾ ਜੀ ਵੱਲੋਂ, ਜੋ ਕਿ ਚਾਈਨਾ ਡੋਰ ਇੱਕ ਜਾਨਲੇਵਾ ਦੋ ਡੋਰ ਆ, ਜੋ ਕਿ ਅਹ, ਸਿਹਤ ਪੱਖੋਂ ਨੁਕਸਾਨਦੇਹ ਡੋਰ ਆ। ਤੇ ਐਮਐਲਏ ਸਾਹਿਬ ਨੇ ਜੋ ਗੁਜਰਾਤ ਗਏ ਸੀ ਤਾਂ ਉਦੋਂ ਇੱਥੇ ਜੋ ਤਾਰ ਵਾਇਰ ਜੋ ਮੋਟਰਸਾਈਕਲ ਦੇ ਅੱਗੇ ਲੱਗ ਰਹੀ ਆ, ਜਿਹਦੇ ਨਾਲ ਇਹ ਚਾਈਨਾ ਡੋਰ ਤੋਂ ਬਚਾਅ ਹੋਏਗਾ, ਕਿਉਂਕਿ ਇਹ ਥੋੜ੍ਹੇ ਜਿਹੇ ਪੈਸੇ ਲਈ ਲੋਕ ਨਹੀਂ ਟਲਦੇ, ਵੇਚਦੇ ਆ। ਬਹੁਤ ਆਪਾਂ ਇਹਨਾਂ ਨੂੰ ਸੂਚਿਤ ਕਰਦੇ ਆ ਕਿ ਨਾ ਵੇਚੋ ਇਹ ਜਾਨਲੇਵਾ ਡੋਰ, ਪਰ ਹਟਦੇ ਨਹੀਂ। ਪਰ ਅੱਜ ਜੋ ਕਹਿੰਦੇ ਨੇ ਮੇਰਾ ਏਰੀਆ, ਮੇਰਾ ਹਲਕਾ, ਮੇਰਾ ਪਰਿਵਾਰ, ਅੱਜ ਐਮਐਲਏ ਸਾਹਿਬ ਨੇ ਉਹ ਸਾਬਤ ਕਰਤਾ ਕਿ ਆਪਣੇ ਪਰਿਵਾਰ ਦਾ ਧਿਆਨ ਰੱਖਣ ਵਾਲੇ ਲਈ ਇੱਕ ਵਧੀਆ ਉਪਰਾਲਾ ਕੀਤਾ। ਤਾਂ ਮੈਂ ਬੇਨਤੀ ਕਰਾਂਗਾ, ਇੱਕ ਸੁਨੇਹਾ ਦੇਵਾਂਗਾ, ਜੋ ਮੇਰੇ ਵੀਰ ਐਨ ਜੀ ਓ ਸੁਸਾਇਟੀ ਵਗੈਰਾ ਚਲਾਉਂਦੇ ਨੇ, ਇਹਨੂੰ ਦੇਖ ਕੇ ਤੁਹਾਨੂੰ ਇੱਕ ਆਈਡੀਆ ਮਿਲ ਗਿਆ ਤੇ ਇਹਨੂੰ ਵੱਧ ਤੋਂ ਵੱਧ ਸਹਿਯੋਗ ਕਰੋ, ਤਾਂ ਜੋ ਸਾਡੇ ਕੋਈ ਵੀ, ਜਦੋਂ ਕਹਿੰਦੇ ਹੁੰਦੇ ਚਾਈਨਾ ਡੋਰ ਲੱਗਦੀ ਆ ਤਾਂ ਗਲਾ ਕੱਟਿਆ ਜਾਂਦਾ ਜਾਂ ਫੇਸ ਦਾ ਨੁਕਸਾਨ ਹੁੰਦਾ, ਉਸ ਚੀਜ਼ ਤੋਂ ਬਚਾਅ ਹੋਏ।